ਇਹ ਹੈ ਕਿ ਇੰਨੀਆਂ ਸੇਫਟੀ ਚੀਜ਼ਾਂ ਪਾਉਣ ਦੇ ਬਾਵਜੂਦ ਵੀ ਏਡੀ ਵੱਡੀ ਇੰਜਰੀ ਕਿਉਂ ਆ ਗਈ ਔਰ ਨਾਲ ਹੀ 50-60 ਦੀ ਸਪੀਡ ਤੇ ਹੈਲਮਟ ਦਾ ਟੁੱਟ ਜਾਣਾ, ਕੀ ਇਹ ਸੰਭਵ ਸੀ, ਜਿਹੜਾ ਕਿ 3 ਲੱਖ ਦਾ ਦੱਸਿਆ ਜਾ ਰਿਹਾ ਸੀ? ਕਿ ਬਾਈਕ ਰਾਈਡਰ ਹਮੇਸ਼ਾ GoPro ਲੈ ਕੇ ਚੱਲਦੇ ਆ, ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਵੀਡੀਓ ਕਿਉਂ ਨਹੀਂ ਬਣੀ?
मौके पर कोई किसी प्रकार के कोई निशान नहीं थे, ना वहाँ पर बाइक थी, ना वहाँ पर हेलमेट मिला, कुछ भी नहीं मिला।
ਬਲੈਰੋ ਗੱਡੀ ਕਿੱਥੇ ਹੈ ਜਿਹਦੇ ਨਾਲ ਐਕਸੀਡੈਂਟ ਹੋਇਆ?
नहीं, हमारे सामने कोई बोलेरो गाड़ी का कोई जिक्र नहीं आया। प्राइवेट हॉस्पिटल है, हो सकता है इसमें डॉक्टर उस टाइम ना हो या कोई सुविधा ना हो, तो उन्होंने इसी वजह से कोऑपरेट ना किया हो कि भाई यहाँ ये सुविधा नहीं है तो आप इनको हाई अथॉरिटी ले जाए।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। rajvir jawanda ਮਾਮਲੇ ਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਜਿਸ ਦੇ ਵਿੱਚ ਕਈ ਸਾਰੇ ਸਵਾਲ ਤੁਸੀਂ ਵੀ ਸੋਸ਼ਲ ਮੀਡੀਆ ਤੇ ਪੜ੍ਹੇ ਹੋਣਗੇ। ਉਹਨਾਂ ਸਵਾਲਾਂ ਦੇ ਵਿੱਚ ਮੇਨ ਕੁਝ ਸ਼ੱਕ ਜਤਾਏ ਜਾ ਰਹੇ ਸੀ ਕਿ ਆਖਰਕਾਰ ਇਹ ਮਾਮਲਾ ਜਿੱਡਾ ਵੱਡਾ ਬਣ ਗਿਆ ਜਾਂ ਇੱਕ ਸ਼ਖਸ ਦੀ ਜਾਨ ਚਲੀ ਗਈ, ਜੋ ਉਸ ਹਿਸਾਬ ਨਾਲ ਨਹੀਂ ਸੀ ਜਾਣੀ ਚਾਹੀਦੀ। ਕੁਝ ਸਵਾਲ ਨੇ ਜਿਹੜੇ ਸੋਸ਼ਲ ਮੀਡੀਆ ਤੇ ਵਾਇਰਲ ਹੋਏ, ਮੈਂ ਤੁਹਾਨੂੰ ਇੱਕ ਇੱਕ ਕਰਕੇ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਦਾ। ਕੁਝ ਨੌਜਵਾਨਾਂ ਵੱਲੋਂ ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਏ ਗਏ ਕਿ ਬਾਈਕ ਰਾਈਡਰ ਹਮੇਸ਼ਾ GoPro ਲੈ ਕੇ ਚੱਲਦੇ ਆ, ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਵੀਡੀਓ ਕਿਉਂ ਨਹੀਂ ਬਣੀ, ਪਹਿਲਾ ਸਵਾਲ ਸੀ। ਦੂਜਾ ਸਵਾਲ ਕਿ ਨਾਲ ਦੇ ਰਾਈਡਰ ਸੀ ਜਿਹੜੇ, ਉਹ ਕਿੱਥੇ ਗਏ, ਅੱਗੇ ਕਿਉਂ ਨਹੀਂ ਆਏ, ਇਹ ਵੀ ਇੱਕ ਸਵਾਲ ਸੋਸ਼ਲ ਮੀਡੀਆ ਤੇ ਚੱਲਦਾ ਰਿਹਾ। ਔਰ ਐਕਸੀਡੈਂਟ ਹੋਣ ਤੋਂ ਬਾਅਦ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ, ਇਹ ਵੀ ਸਵਾਲ ਹੈ। ਇਹ ਹੈ ਕਿ ਇੰਨੀਆਂ ਸੇਫਟੀ ਚੀਜ਼ਾਂ ਪਾਉਣ ਦੇ ਬਾਵਜੂਦ ਵੀ ਏਡੀ ਵੱਡੀ ਇੰਜਰੀ ਕਿਉਂ ਆ ਗਈ ਔਰ ਨਾਲ ਹੀ 50-60 ਦੀ ਸਪੀਡ ਤੇ ਹੈਲਮਟ ਦਾ ਟੁੱਟ ਜਾਣਾ, ਕੀ ਇਹ ਸੰਭਵ ਸੀ, ਜਿਹੜਾ ਕਿ 3 ਲੱਖ ਦਾ ਦੱਸਿਆ ਜਾ ਰਿਹਾ ਸੀ? ਔਰ ਨਾਲ ਇੱਕ ਵੱਡਾ ਜ਼ਿਕਰ ਇਹ ਚੱਲਦਾ ਸੀ ਕਿ ਇੱਕ ਬਲੈਰੋ ਗੱਡੀ ਹੈ ਜਿਸ ਦੇ ਵਿੱਚ ਟੱਕਰ ਹੋਈ। ਦੱਸਿਆ ਇਹ ਜਾ ਰਿਹਾ ਸੀ ਕਿ ਪਹਿਲਾਂ ਦੋ ਅਵਾਰਾ ਪਸ਼ੂ ਲੜਦੇ ਹੋਏ ਆਏ, ਬਲੈਰੋ ਗੱਡੀ ਆ ਰਹੀ ਸੀ, ਉਸਨੇ ਬ੍ਰੇਕ ਮਾਰੀ ਔਰ ਪਿੱਛੋਂ rajvir jawanda ਦੀ ਬਾਈਕ ਟਕਰਾ ਗਈ। ਇਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਅਸੀਂ ਪਿੰਜੌਰ ਦੇ ਥਾਣਾ ਦੇ ਵਿੱਚ ਪਹੁੰਚੇ ਹਾਂ, ਪੁਲਿਸ ਥਾਣੇ ਪਹੁੰਚੇ ਹਾਂ ਔਰ ਸਾਰੇ ਜਵਾਬ ਲੈਣ ਦੇ ਲਈ ਮੇਰੇ ਨਾਲ ਇੱਥੋਂ ਦੇ ਥਾਣਾ ਮੁਖੀ SHO Bachchu Singh ਹੈ। ਇਹਨਾਂ ਤੋਂ ਸਮਝਾਂਗੇ ਕਿ ਆਖਰਕਾਰ ਇਹਨਾਂ ਸਵਾਲਾਂ ਦਾ ਆਧਾਰ ਕੀ ਹੈ। DDR ਕੱਟੀਆਂ ਗਈਆਂ ਦੋ, ਕੁੱਲ 2 DDR, ਜਿਸ ਦੇ ਵਿੱਚ ਵੱਖ-ਵੱਖ ਵਰਸ਼ਨ ਨੇ ਕਿ ਪਰਿਵਾਰ ਦਾ ਵਰਸ਼ਨ ਵੀ ਹੈ ਔਰ ਉਹਨਾਂ ਦੇ ਨਾਲ ਜੋ ਬਾਈਕ ਰਾਈਡਰ ਸੀ ਉਹਦਾ ਵਰਸ਼ਨ ਵੀ ਹੈ। ਪੁਲਿਸ ਨੇ ਕਾਰਵਾਈ ਕੀ ਕੀਤੀ ਹੈ, ਸਾਰਾ ਕੁਝ ਸਮਝਾਂਗੇ। ਸਰ, ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਇਹ ਦੱਸਿਓ ਕਿ ਤੁਹਾਡੇ ਕੋਲੇ ਮੁੱਢਲੀ ਜਾਣਕਾਰੀ ਕੀ ਪਹੁੰਚੀ ਸੀ rajvir jawanda ਵਾਲੇ ਮਾਮਲੇ 'ਚ?
देखिए, 27 सितंबर को दिन के 2 बजे हमारे पास अपने सरकारी हॉस्पिटल सेक्टर 6 से रुक्का प्राप्त हुआ था कि rajvir jawanda नाम के व्यक्ति हैं जिनकी एक्सीडेंट में चोट लगी है और अब यहाँ एडमिट हैं। लेकिन उसके बाद हमारे पास फिर एक पारस हॉस्पिटल का भी रुक्का आ गया था, उन्होंने भी यही बात बताई थी और ये भी बता दिया था कि ये इनको हायर अथॉरिटी फोर्टिस मोहाली के लिए रेफर कर दिया, वहाँ उनके जो वारिस हैं वो ले गए। लेकिन जो रुक्के में बात थी, वो जो एक्यूरेंस पैलेस था उसमें पहले परवानू लिखा हुआ था, तो हमें ये कंफर्म नहीं था कि हमारे ही एरिया में एक्सीडेंट हुआ है। लेकिन जो रुक्के पे नंबर थे हम उन पर बार बार हम कॉल कर रहे थे, लेकिन उन्होंने फ़ोन नहीं उठाया। उसके नेक्स्ट डे 28 तारीख को मैंने अपनी पुलिस टीम जो मोहाली भेजी थी फोर्टिस हॉस्पिटल में, जहां वहां उनका जो साथी था, जो rajvir jawanda जी का सुखविंदर सिंह, जो भी राइडिंग में साथ था, तो उन्होंने अपनी स्टेटमेंट लिखाई थी। जो स्टेटमेंट में यही बात सामने आई थी कि ये बद्दी से और शिमला के लिए राइडिंग के लिए निकले थे और वहाँ घूमने के लिए जा रहे थे। जब ये हमारे पिंजौर के नज़दीक सौरी हॉस्पिटल से थोड़ी पहले पहुँचे तो अचानक दो गाय आपस में लड़ रही थी और रोड पे आ गई और इनकी वहाँ पर बाइक टकरा गई थी, जिससे इनके चोटें लगी थी।
ਅੱਛਾ, ਇਹ ਸਮਝਾਓਗੇ ਕੁਛ? ਤੁਸੀਂ ਕਿਹਾ ਕਿ ਸਾਡੇ ਕੋਲੇ ਜਾਣਕਾਰੀ ਨਹੀਂ ਸੀ, ਸਾਨੂੰ 28 ਤਰੀਕ ਨੂੰ ਪਤਾ ਲੱਗਦਾ ਹੈ ਕਿ ਇਹ ਤੁਹਾਡੇ ਏਰੀਏ ਦਾ ਮਾਮਲਾ ਹੈ। ਇਸ ਤੋਂ ਪਹਿਲਾਂ ਪਰਵਾਣੂ ਦੱਸਿਆ ਜਾ ਰਿਹਾ ਸੀ। ਕੁਝ ਚਸ਼ਮਦੀਦ ਵੀ ਆਏ। ਰੁੱਕਾ ਦੇ ਵਿੱਚ ਕਿਸ ਨੇ ਦਰਜ ਕੀਤਾ ਜਾਂ ਤੁਹਾਡੇ ਤੋਂ ਇਹ ਕਨਫਿਊਜ਼ਨ ਕਿਉਂ ਪੈਦਾ ਹੋਇਆ?
नहीं, रुक्का तो जो जैसे भी किसी मरीज को हॉस्पिटल में ले जाते हैं तो रुक्का तो डॉक्टर ही भेजते हैं वहाँ के, तो वो तो जैसा मरीज बताएगा वैसे ही लिखेंगे, जो साथी बताएंगे। उन्होंने कंफर्म नहीं था कि पिंजौर का एरिया या परवानू का है, तो उन्होंने परवानू लिखा दिया।
ਉਹ ਕਨਫਿਊਜ਼ਨ ਅਗਲੇ ਦਿਨ ਖਤਮ ਹੋ ਗਈ।
हाँ, वो तो हमें वहाँ जाने के बाद ही पता लगा कि ये परवानू नहीं है, पिंजौर का एरिया पड़ता है।
ਅੱਛਾ ਸਰ, ਜਦੋਂ ਇਹ ਤੁਹਾਨੂੰ ਪਤਾ ਲੱਗਾ ਤਾਂ ਤੁਸੀਂ ਉਹਦੀ ਜ਼ਾਹਿਰ ਜਿਹੀ ਗੱਲ ਹੈ ਕਿ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੋਏਗੀ। ਕੁਝ ਸਮਾਨ ਬਰਾਮਦ ਹੋਇਆ? ਕੀ ਕੁਝ ਉਸ ਜਗ੍ਹਾ ਤੋਂ ਕੀ ਕੁਝ ਮਿਲਿਆ ਤੁਹਾਨੂੰ, ਜਾਂ ਜੇ ਚਸ਼ਮਦੀਦ ਸੀ ਉਹਨਾਂ ਨਾਲ ਗੱਲਬਾਤ ਕੀਤੀ ਹੋਣੀ ਆ? ਇਹਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਹੈਲਮਟ ਟੁੱਟ ਚੁੱਕਿਆ ਸੀਗਾ ਔਰ ਗੋਪਰੋ ਜਾਂ ਜੋ ਵੀ ਵੀਅਰ ਕਰਦੇ ਆ ਜਿਹੜੇ ਬਾਈਕ ਰਾਈਡਰ ਹੁੰਦੇ ਆ, ਕੀ ਅਜਿਹਾ ਸਮਾਨ ਤੁਹਾਨੂੰ ਉੱਥੋਂ ਮੌਕੇ ਤੋਂ ਮਿਲਿਆ ਕੁਝ?
नहीं, हम जैसे ही मौके पर गए थे, मौके पे कोई किसी प्रकार के कोई निशान नहीं थे, ना वहाँ पर बाइक थी, ना वहाँ पर हेलमेट मिला, कुछ भी नहीं मिला। जो आई विटनेस बता रहे थे वो उन्होंने ही बताया था कि उनके जो साथी थे, जो भी बाइक वगैरह थी, उनको सबको साथ साथ ले गए थे वो।
ਜਿਹੜੇ ਨਾਲ ਦੇ ਸਾਥੀ ਸੀ ਉਹ ਪਹਿਲਾਂ ਉਹ ਸਮਾਨ ਨੂੰ ਲੈ ਗਏ। ਤੁਸੀਂ ਉਹ ਸਮਾਨ ਲੈਣ ਦੀ ਕੋਸ਼ਿਸ਼ ਕੀਤੀ, ਗੱਲਬਾਤ ਕੀਤੀ, ਪਤਾ ਕੀਤਾ ਕਿ ਕੀ ਕੋਈ ਸਮਾਨ ਸੀ ਉਹਨਾਂ ਤੋਂ ਜਿਨ੍ਹਾਂ ਜਿਨ੍ਹਾਂ ਦੇ ਬਿਆਨ ਸੀ ਜਾਂ ਜਿਹੜੇ ਸਾਥੀ ਸੀ?
नहीं, जो साथियों ने बताया था, जैसे 5 साथी टोटल थे, जिनमें rajvir jawanda injured हो गए थे। 2 साथी थे जो उनको उनके rajvir jawanda जी को ले गए थे। जो बाकी 2 साथी थे उन्होंने ये बताया था कि जहाँ से एजेंसी से मोटरसाइकिल खरीदी है तो वहां से उन्होंने फोन कर दिया था, उनकी रिकवरी वैन तुरंत आ गई थी, लगा होगा घंटा भर, तो उसमें वो रिकवरी वैन तुरंत ही सारा सामान ले गई थी।
ਸਾਰੇ ਸਮਾਨ ਲੈ।
जी हाँ।
ਅੱਛਾ ਸਰ, ਇਹਦੇ ਵਿੱਚ ਇੱਕ ਇਹ ਚੀਜ਼ ਹੈ ਕਿ ਬਲੈਰੋ ਗੱਡੀ ਕਿੱਥੇ ਆ ਜਿਹਦੇ ਨਾਲ ਐਕਸੀਡੈਂਟ ਹੋਇਆ?
नहीं, हमारे सामने कोई बलेरो गाड़ी का कोई जिक्र नहीं आया, ना किसी आई विटनेस ने बताया है, ना ही जो साथी थे उन्होंने बताया, किसी ने किसी बलेरो का कोई नंबर नाम कुछ नहीं दर्शाया है।
ਇਹ ਬਲੈਰੋ ਦਾ ਜ਼ਿਕਰ ਕਿਉਂ ਚੱਲਿਆ? ਤੁਹਾਨੂੰ ਕੁਝ ਬਾਅਦ ਚ ਪਤਾ ਲੱਗਾ ਕਿ ਬਲੈਰੋ ਦਾ ਜ਼ਿਕਰ ਪੰਜਾਬ ਦੇ ਵਿੱਚ ਬਹੁਤ ਵੱਡਾ ਚੱਲ ਰਿਹਾ ਕਿ ਇੱਕ ਬਲੈਰੋ ਕਾਰ ਹੈ, ਉਹ ਪਤਾ ਨਹੀਂ ਕਿੱਥੇ ਆ, ਉਹ ਐਕਸੀਡੈਂਟ ਹੋਇਆ, ਕੀ ਹੋਇਆ ਕੀ ਨਹੀਂ ਹੋਇਆ, ਇੱਕ ਵੱਡੀ ਕਨਫਿਊਜ਼ਨ ਹੈ ਇਸ ਮਾਮਲੇ 'ਚ।
नहीं, पता नहीं है कैसे चला है, लेकिन हमारे सामने कोई बलेरो नहीं आई है। इतना हो सकता है बलेरो बाद में आई हो और वो बता रहे हो ना जिस गाड़ी में लेके वो बलेरो हो सकती है, लेकिन उसने तो हेल्प ही की है। एक्सीडेंट केस में कोई बलेरो नहीं आई है।
ਅੱਛਾ ਸਰ, ਜਿਹੜੀ ਆਪਾਂ DDR ਪੜ੍ਹੀ ਹੈ, ਉਸ ਦੀ ਪਹਿਲੀ DDR ਦੇ ਵਿੱਚ ਜੋ ਦੋਸਤ ਨੇ ਜਿਸ ਦੇ ਵਿੱਚ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਅਸੀਂ ਇੱਕ ਹਸਪੀਟਲ ਦੇ ਵਿੱਚ ਲੈ ਕੇ ਗਏ ਹਾਂ ਜੋ ਪ੍ਰਾਈਵੇਟ ਹਸਪੀਟਲ ਬਿਲਕੁਲ ਨਜ਼ਦੀਕ ਪੈਂਦਾ ਸੀ, 100 ਮੀਟਰ ਦੀ ਦੂਰੀ ਤੇ ਅਸੀਂ ਲੈ ਕੇ ਗਏ। ਉਹ ਕਹਿੰਦੇ ਕਿ ਅਸੀਂ ਕਹਿੰਦੇ ਰਹੇ ਪਰ ਕੋਈ ਕਾਰਵਾਈ ਉਹਨਾਂ ਨੇ ਨਹੀਂ ਕੀਤੀ, ਮਤਲਬ ਪ੍ਰੋਪਰ ਇਲਾਜ ਕਰਨ ਦੀ ਕੋਈ ਐਸੀ ਗੱਲ ਨਹੀਂ ਕੀਤੀ। ਉਹਨਾਂ ਨੇ ਇਤਰਾਜ਼ ਜਤਾਇਆ ਉਸ DDR ਦੇ ਅੰਦਰ ਜੋ ਸਾਨੂੰ ਤੁਹਾਡੇ ਤੋਂ ਪ੍ਰਾਪਤ ਹੋਈ ਹੈ। ਕੀ ਇਸ ਮਾਮਲੇ ਦੇ ਅੰਦਰ ਪੁਲਿਸ ਕੋਈ ਕਾਰਵਾਈ ਕਰ ਸਕਦੀ ਹੁੰਦੀ ਹੈ? ਮਤਲਬ ਹਸਪੀਟਲ ਨੂੰ ਇਸ ਬਾਬਤ ਪੁੱਛਗਿੱਛ ਹੋਵੇ?
नहीं, ये सुबह का
ਇਹ ਇਤਰਾਜ਼ ਕਰਤਾ ਉਹਨਾਂ ਦੇ ਨਾਲ ਦਿਆਂ ਨੇ, ਤਾਂ ਉਸ ਇਤਰਾਜ਼ ਤੇ ਕੋਈ ਪੁਲਿਸ ਕਾਰਵਾਈ ਕਰ ਸਕਦੀ ਹੈ ਅੱਗੇ?
नहीं, सुनो, ये सुबह का जो एक्सीडेंट, ये घटना सुबह सुबह की थी और ये सौरी हॉस्पिटल एक प्राइवेट हॉस्पिटल है। हो सकता है इसमें डॉक्टर उस टाइम ना हो या कोई सुविधा ना हो, तो उन्होंने इसी वजह से कोऑपरेट ना किया हो भाई यहाँ ये सुविधा नहीं है तो आप इनको हाई अथॉरिटी ले जाएं। तो इसमें डॉक्टर के खिलाफ क्या कोई कार्रवाई ऐसी तो बनती नहीं है।
ਐਸੀ ਕੋਈ ਕਾਰਵਾਈ ਨਹੀਂ?
जी नहीं।
ਅੱਛਾ ਸਰ, ਇਸ ਦੇ ਪੂਰੇ ਮਾਮਲੇ ਦੇ ਅੰਦਰ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ? ਤੁਸੀਂ ਬਿਆਨ ਸਿਸਟਰ ਦੇ ਵੀ ਲਏ ਨੇ ਬਿਆਨ, ਤਾਂ ਇਸ ਤੋਂ ਅੱਗੇ ਮਤਲਬ ਮੁਕੰਮਲ ਇਸ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ?
नहीं, बहरहाल ये मामले जो इत्तफाकिया में आते हैं और इनकी जो हम कार्रवाई करते हैं वो यही है कि हम 174 की कार्रवाई करके पोस्टमार्टम करा देते हैं, उनके वारसों को हमने डेड बॉडी दे दी थी।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਕੁਝ ਕਨਫਿਊਜ਼ਨ ਕ੍ਰੀਏਟ ਹੋਏ, ਉਹਨਾਂ ਕਨਫਿਊਜ਼ਨ ਨੂੰ ਲੈ ਕੇ SHO ਸਾਹਿਬ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ। 2 DDR ਹੋਈਆਂ, 2 DDR ਦੇ ਵਿੱਚ ਜੇ ਤੁਸੀਂ ਲਾਸਟ ਵਾਲੀਆਂ ਲਾਈਨਾਂ ਪੜ੍ਹਨ ਦੀ ਕੋਸ਼ਿਸ਼ ਕਰੋਗੇ ਤਾਂ ਉਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਨਾ ਸਾਨੂੰ ਕਿਸੇ ਤੇ ਕੋਈ ਸ਼ੱਕ ਹੈ ਤੇ ਨਾ ਹੀ ਅਸੀਂ ਕੋਈ ਕਾਰਵਾਈ ਕਰਵਾਉਣੀ ਚਾਹੁੰਦੇ ਹਾਂ, ਪਰ ਅਸੀਂ ਐਸਐਚਓ ਸਾਹਿਬ ਦੇ ਨਾਲ, ਥਾਣਾ ਮੁਖੀ ਸਾਹਿਬ ਦੇ ਨਾਲ ਕਿਉਂ ਗੱਲ ਕਰਨ ਪਹੁੰਚੇ? ਉਹਦੀ ਵਜ੍ਹਾ ਇਹ ਸੀ ਕਿ ਕਨਫਿਊਜ਼ਨ ਬਹੁਤ ਸਾਰਾ ਕ੍ਰੀਏਟ ਹੋਇਆ ਪਿਆ ਸੀ ਕਿ ਆਖਰਕਾਰ ਉੱਥੇ ਵਾਪਰਿਆ ਕੁਝ ਹੋਰ ਹੈ, ਦਿਖਾਇਆ ਕੁਝ ਹੋਰ ਜਾ ਰਿਹਾ। ਜੋ ਡਾਕੂਮੈਂਟੇਸ਼ਨ ਹੈ, ਜੋ ਲੀਗਲ ਤੌਰ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ, ਉਸ ਬਾਬਤ ਤੁਸੀਂ ਇਹ ਸਾਰੀ ਗੱਲਬਾਤ ਸੁਣ ਚੁੱਕੇ ਹੋ। ਇਸ ਗੱਲਬਾਤ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਸਾਡੇ ਤੱਕ ਪਹੁੰਚਾ ਸਕਦੇ ਹੋ। ਆਪਣੇ ਸਹਿਯੋਗੀ ਰਾਜਵਿੰਦਰ ਸਿੰਘ ਨਾਲ ਮੈਂ ਰਵੀ ਸਿੰਘ ਰਾਹੁਲ ਦਾ।